ਨਸ਼ੇ ਵਰਗੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗ ਰਹੇ ਆ।
ਇਹ ਜਿਹੜਾ ਨਸ਼ਾ ਆ, ਇਹ ਆਮ ਆਦਮੀ ਪਾਰਟੀ ਦੀ ਦੇਣ ਨਹੀਂ ਹੈ, ਪਿਛਲੀ ਸਰਕਾਰਾਂ ਦੀ ਦੇਣ ਆ। ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਨਸ਼ੇ ਦੇ ਤਸਕਰ ਰੋਜ਼ ਪਕੜੇ ਜਾ ਰਹੇ ਆ।
ਅੱਜ ਚਰਨਜੀਤ ਸਿੰਘ ਚੰਨੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਵਿੱਚ ਸ਼ਰੇਆਮ ਬੋਲਿਆ ਕਿ ਆਮ ਆਦਮੀ ਪਾਰਟੀ ਨਸ਼ੇ ਦੀ ਸੌਦਾਗਰ ਬਣੀ ਪਈ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਜੀ, ਸਾਨੂੰ ਸਾਬਤ ਕਰਨ। ਇਹ ਨਸ਼ਿਆਂ ਵਾਲੇ ਨਾਲ ਸੌਦੇ ਕਰ ਕਰਕੇ ਇਹਨਾਂ ਨੇ ਉਹਨਾਂ ਨੂੰ ਟਿਕਟਾਂ ਤੱਕ ਦਿੱਤੀਆਂ, ਇਹ ਸਾਰੀ ਦੁਨੀਆ ਜਾਣਦੀ ਹੈ। ਅੱਜ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਜੇ ਕੋਈ ਨੇਤਾਗਣ, ਕੋਈ ਐਮਐਲਏ, ਕੋਈ ਮੰਤਰੀ ਗਲਤ ਕੰਮ ਕਰਦੇ, ਉਸੇ ਵੇਲੇ ਹਟਾ ਦਿੱਤੇ ਜਾਂਦੇ ਆ। ਜੇ ਤੁਹਾਨੂੰ ਪਤਾ ਹੈ ਵਿਕਰਮ ਸਿੰਘ ਮਜੀਠੀਆ ਨੇ ਗਲਤ ਕੀਤਾ ਸੀ, ਉਹਨੂੰ ਤੁਸੀਂ ਪਕੜਿਆ ਤੇ ਛੱਡਿਆ ਕਿਉਂ?
ਇਸ ਵੇਲੇ ਕਹਿੰਦੇ ਹਵਾ ਚੱਲ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ, ਤੁਹਾਡਾ ਕੀ ਕਹਿਣਾ ਉਹਦੇ ਤੇ?
ਉਹਨਾਂ ਦੀ ਹਵਾ ਚੱਲ ਰਹੀ ਭਦੌੜ ਵਾਲੇ ਪਾਸੇ, ਭਦੌੜ ਦੇ ਨਾਲ ਚਾਰ ਨੂੰ ਸਭ ਭਜਾ ਭਜੂ ਦੇਣੇ ਆ। ਤੁਸੀਂ ਇਹ ਦੇਖੋ, ਜਿਹੜਾ ਬੰਦਾ ਕਿਰਾਏ ਦੇ ਮਕਾਨ ਲੈ ਕੇ ਹੋਟਲ ਦੇ ਵਿੱਚ ਬੈਠਾ, ਉਹ ਤੋਂ ਅਸੀਂ ਕੀ ਭਰੋਸਾ ਕਰ ਸਕਦੇ?
ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀਆਂ ਦੋ ਵੀਡੀਓਜ਼ ਕਹਿੰਦੇ ਬਾਹਰ ਆ ਚੁੱਕੀਆਂ ਨੇ।
ਪਹਿਲੀ ਗੱਲ ਤੇ ਉਹ ਜਿਹੜੀ ਵੀਡੀਓ ਆਈ ਆ, ਬਿਲਕੁਲ ਫੇਕ ਆ। ਜੇਕਰ ਉਹ ਸਹੀ ਹੋਈ ਤੇ ਆਮ ਆਦਮੀ ਪਾਰਟੀ ਜ਼ਰੂਰ ਕਾਰਵਾਈ ਕਰੇਗੀ।
ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਸਮਾਂ ਦਿੱਤਾ।
ਮੈਂ ਆਪਣੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਜ ਰੈਲੀ ਕਰ ਰਹੇ ਆ, ਅਰਵਿੰਦ ਕੇਜਰੀਵਾਲ ਜੀ ਆ ਰਹੇ ਆ, ਕਿਵੇਂ ਦਾ ਮਾਹੌਲ ਆ?
ਜੋ ਅੱਜ ਦਾ ਰੰਗਲਾ ਮਾਹੌਲ ਤੁਸੀਂ ਦੇਖ ਰਹੇ, ਇਹੋ ਹੀ ਰੰਗਲਾ ਪੰਜਾਬ ਦੇਖਣ ਵਾਸਤੇ ਔਰ ਆਪਣੇ ਮਹਿਬੂਬ ਨੇਤਾ ਨੂੰ ਦੇਖਣ ਵਾਸਤੇ ਅੱਜ ਇੰਨੀ ਦੁਨੀਆ ਆਈ ਹੋਈ ਹੈ, ਆਪਣੇ ਮਹਿਬੂਬ ਨੇਤਾ ਨੂੰ ਦੇਖਣ ਔਰ ਸੁਣਨ ਵਾਸਤੇ।
ਪਰ ਬਹੁਤ ਇਲਜ਼ਾਮ ਨੇ ਹੁਣ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ, ਜਿਉਂ-ਜਿਉਂ ਚੋਣਾਂ ਕੋਲ ਆ ਰਹੀਆਂ ਨੇ, ਨਸ਼ੇ ਵਰਗੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗ ਰਹੇ ਆ।
ਇਹ ਜਿਹੜਾ ਨਸ਼ਾ ਆ, ਇਹ ਆਮ ਆਦਮੀ ਪਾਰਟੀ ਦੀ ਦੇਣ ਨਹੀਂ ਹੈ, ਪਿਛਲੀ ਸਰਕਾਰਾਂ ਦੀ ਦੇਣ ਹੈ, ਪਰ ਆਮ ਆਦਮੀ ਪਾਰਟੀ ਦੇ ਇਹਨੂੰ ਠੱਲ ਪਾਉਣ ਵਾਸਤੇ ਪੂਰਾ ਜ਼ੋਰ ਲਗਾ ਰਹੀ ਹੈ। ਤੁਸੀਂ ਦੇਖੋ, ਅੱਜ ਤੱਕ ਕਦੀ ਵੀ ਸੀ ਨਸ਼ੇ ਦੇ ਤਸਕਰ ਕਦੀ ਨਹੀਂ ਸੀ ਫੜੇ ਗਏ, ਪਰ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਨਸ਼ੇ ਦੇ ਤਸਕਰ ਰੋਜ਼ ਪਕੜੇ ਜਾ ਰਹੇ ਆ। ਇਹ ਜਿਹੜਾ ਬੀਜ ਇਹਨਾਂ ਨੇ ਬੋਇਆ ਸੀ, ਇਹ ਹੌਲੇ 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 ਅਸੀਂ ਕੱਟ ਰਹੇ ਹਾਂ ਔਰ ਬਹੁਤ ਜਲਦੀ ਨਸ਼ੇ ਦੀ ਜੜ ਤੋਂ ਖਤਮ ਕਰ ਦਿਆਂਗੇ।
ਪਰ ਇਲਜ਼ਾਮ ਨੇ ਕਹਿੰਦੇ ਕਿ ਆਮ ਆਦਮੀ ਪਾਰਟੀ ਲੋਕਲ ਲੈਵਲ ਤੇ ਨਸ਼ੇ ਵਿਕਾ ਰਹੀ ਹੈ।
ਦੇਖੋ, ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਹੈ। ਇਹਨਾਂ ਨੂੰ ਪਤਾ ਵਾ, ਅੱਜ ਤੋਂ 2 ਸਾਲ ਪਹਿਲਾਂ ਜਲੰਧਰ ਦੇ ਵਿੱਚ ਕਿਹਨਾਂ ਦੇ ਐਮਐਲਏ ਸੀ, ਕਿਹਨਾਂ ਦਾ ਐਮਪੀ ਸੀ, ਉਦੋਂ ਇਹਨਾਂ ਨੂੰ ਨਸ਼ਾ ਨਜ਼ਰ ਨਹੀਂ ਆ ਰਿਹਾ ਸੀ। ਅਸੀਂ ਤਾਂ ਨਸ਼ੇ ਨੂੰ ਇਹ ਜੜ੍ਹਾਂ ਖਤਮ ਕਰ ਰਹੇ ਹਾਂ, ਨਸ਼ੇ ਦੇ ਤਸਕਰ ਫੜ ਰਹੇ ਹਾਂ। ਇਹਨਾਂ ਨੇ ਅੱਜ ਤੱਕ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਿਹੜਾ ਨਸ਼ੇ ਦਾ ਤਸਕਰ ਫੜਿਆ?
ਅੱਜ ਚਰਨਜੀਤ ਸਿੰਘ ਚੰਨੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਵਿੱਚ ਸ਼ਰੇਆਮ ਬੋਲਿਆ ਕਿ ਆਮ ਆਦਮੀ ਪਾਰਟੀ ਨਸ਼ੇ ਦੀ ਸੌਦਾਗਰ ਬਣੀ ਪਈ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਜੀ, ਸਾਨੂੰ ਸਾਬਤ ਕਰਨ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, ਨਸ਼ਾ ਜਿਹੜਾ ਇਹ ਕਾਂਗਰਸੀਆਂ ਦੀ ਦੇਣ ਹੈ, ਪਿਛਲੀ ਸਰਕਾਰਾਂ ਦੀ ਦੇਣ ਹੈ। ਆਮ ਆਦਮੀ ਪਾਰਟੀ ਦੇ ਨਸ਼ੇ ਵਾਲਿਆਂ ਨੂੰ ਪਕੜ ਰਹੀ ਹੈ। ਇਹ ਨਸ਼ਿਆਂ ਵਾਲੇ ਨੇ ਸੌਦਾਗਰ ਕੀਤੇ ਰਹੇ ਆ। ਇਹ ਨਸ਼ਿਆਂ ਵਾਲੇ ਨਾਲ ਸੌਦੇ ਕਰ ਕਰਕੇ ਇਹਨਾਂ ਨੇ ਉਹਨਾਂ ਨੂੰ ਟਿਕਟਾਂ ਤੱਕ ਦਿੱਤੀਆਂ। ਇਹ ਸਾਰੀ ਦੁਨੀਆ ਜਾਣਦੀ ਹੈ। ਇਹਨਾਂ ਦਾ ਹੁਣ ਕੰਮ ਖਤਮ ਹੋ ਚੁੱਕਿਆ। ਪੰਜਾਬ ਦੇ ਲੋਕ ਜਿੱਦਾਂ 22 ਦੇ ਵਿੱਚ 92 ਸੀਟਾਂ ਦੇ ਕੇ ਜੋ ਆਮ ਆਦਮੀ ਪਾਰਟੀ ਦੇ ਭਰੋਸਾ ਤੇ ਵਿਸ਼ਵਾਸ ਜਤਾਇਆ, ਹੁਣ ਵੀ 13-0 ਦੇ ਕੇ ਆਮ ਆਦਮੀ ਪਾਰਟੀ ਦੇ ਭਰੋਸਾ ਦਿਖਾਣਗੇ।
ਅਰੋੜਾ ਜੀ, ਜੇ ਪਤਾ ਹੀ ਹੈ ਕਿ ਕੋਈ ਕਿਹੜੀਆਂ ਪਾਰਟੀਆਂ ਕਰਦੀਆਂ ਆਈਆਂ ਸੌਦੇ, ਤੇ ਉਹਨਾਂ ਤੇ ਡਾਇਰੈਕਟ ਐਕਸ਼ਨ ਕਿਉਂ ਨਹੀਂ ਹੁੰਦਾ?
ਜਦੋਂ ਸਰਕਾਰਾਂ ਹੀ ਇਹਨਾਂ ਦੀਆਂ ਸੀਗੀਆਂ, ਇਹਨਾਂ ਦੇ ਐਮਐਲਏ ਸੀ, ਇਹਨਾਂ ਦੀਆਂ ਸਰਕਾਰਾਂ ਸੀ, ਇਹਨਾਂ ਦਾ ਸਰਕਾਰਾਂ ਦੇ ਪ੍ਰਭਾਵ ਸੀ। ਅੱਜ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਜੇ ਕੋਈ ਨੇਤਾਗਣ, ਕੋਈ ਐਮਐਲਏ, ਕੋਈ ਮੰਤਰੀ ਗਲਤ ਕੰਮ ਕਰਦੇ, ਉਸੇ ਵੇਲੇ ਹਟਾ ਦਿੱਤੇ ਜਾਂਦੇ ਆ। ਇਹ ਇਮਾਨਦਾਰ ਸਰਕਾਰ ਹੈ।
ਜੇ ਬਿਕਰਮ ਮਜੀਠੀਆ ਨੂੰ ਵੀ ਜੇਲ੍ਹ ਹੋਈ ਸੀ ਤਾਂ ਉਹ ਕਾਂਗਰਸ ਦੇ ਟਾਈਮ ਹੋਈ ਸੀ, ਉਸ ਤੋਂ ਬਾਅਦ ਤਾਂ ਕੋਈ ਐਕਸ਼ਨ ਹੀ ਨਹੀਂ ਹੋਇਆ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਵੀ ਜਿਹੜੇ ਇਹ ਲੋਕ ਨੇ, ਇਹ ਇਸ ਤਰ੍ਹਾਂ ਦੇ ਲੋਕ ਨੇ ਵੀ ਸਿਰਫ ਇਹਨਾਂ ਦਾ ਆਪਸੀ ਫਰੈਂਡਲੀ ਮੈਚ ਆ, ਇਹ ਸਿਰਫ ਇੱਕ ਲੋਕ ਦਿਖਾਵਾ ਵਾ। ਜੇ ਤੁਹਾਨੂੰ ਪਤਾ ਵਾ ਵਿਕਰਮ ਸਿੰਘ ਮਜੀਠੀਆ ਨੇ ਗਲਤ ਕੀਤਾ ਸੀ, ਉਹਨੂੰ ਤੁਸੀਂ ਪਕੜਿਆ ਤੇ ਛੱਡਿਆ ਕਿਉਂ? ਉਸ ਵੇਲੇ ਵੀ ਉਹਨਾਂ ਦੀ ਸਰਕਾਰ ਸੀ, ਇਹਨਾਂ ਦੀ ਆਪਸੀ ਮਿਲੀ ਭਗਤ ਹੈ। ਆਮ ਆਦਮੀ ਪਾਰਟੀ ਇੱਕ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਇਮਾਨਦਾਰ ਲੋਕਾਂ ਦੀ ਪਾਰਟੀ ਹੈ। ਮੈਂ ਇਹ ਨਹੀਂ ਕਹਿੰਦਾ ਹਰ ਤਰ੍ਹਾਂ ਦੇ ਲੋਕ ਹਰ ਤਰ੍ਹਾਂ ਦੀ ਪਾਰਟੀ ਹੁੰਦੇ, ਪਰ ਜੇਕਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਕੇਜਰੀਵਾਲ ਜੀ ਆਪਣੇ ਭ੍ਰਸ਼ਟ ਐਮਐਲਏ ਨੂੰ, ਭ੍ਰਸ਼ਟ ਮੰਤਰੀਆਂ ਨੂੰ ਲਾਹ ਸਕਦੇ ਆ, ਅੱਜ ਤੱਕ ਦੱਸੋ ਕਿਹੜੀ ਪਾਰਟੀ ਦੇ ਲੋਕਾਂ ਨੇ ਆਪਣੇ ਐਮਐਲਏ ਨੂੰ ਤੇ ਮੰਤਰੀਆਂ ਨੂੰ ਲਾਹਿਆ? ਉਹ ਇੱਕੋ ਹੀ ਪਾਰਟੀ ਹੈ, ਇਮਾਨਦਾਰ ਪਾਰਟੀ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ।
ਇਸ ਵੇਲੇ ਕਹਿੰਦੇ ਹਵਾ ਚੱਲ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ, ਤੁਹਾਡਾ ਕੀ ਕਹਿਣਾ ਉਹਦੇ ਤੇ?
ਉਹਨਾਂ ਦੀ ਹਵਾ ਚੱਲ ਰਹੀ ਭਦੌੜ ਵਾਲੇ ਪਾਸੇ, ਭਦੌੜ ਦੇ ਨਾਲ ਚਾਰ ਨੂੰ ਸਭ ਭਜਾ ਭਜੂ ਦੇਣੇ ਆ। ਤੁਸੀਂ ਇਹ ਦੇਖੋ, ਜਿਹੜਾ ਬੰਦਾ ਕਿਰਾਏ ਦੇ ਮਕਾਨ ਲੈ ਕੇ ਹੋਟਲ ਦੇ ਵਿੱਚ ਬੈਠਾ, ਉਹ ਤੋਂ ਅਸੀਂ ਕੀ ਭਰੋਸਾ ਕਰ ਸਕਦੇ? ਇਸ ਕਰਕੇ ਕਹਿਣ ਦੀ ਲੋੜ ਨਹੀਂ ਹੈ। ਹਵਾ ਜਿਹੜੀ ਹੈ, ਇਹ ਹਵਾ ਤੁਸੀਂ ਖੁਦ ਆਪ ਹੀ ਦੇਖ ਸਕਦੇ ਆ, ਹਵਾ ਕਿੱਧਰ ਨੂੰ ਵਹਿ ਰਹੀ ਹੈ, ਇਹ ਸਾਰੀ ਦੁਨੀਆ ਜਾਣਦੀ ਹੈ। ਇਹ ਚੰਦ ਲੋਕ ਕਹਿ ਦੇਣ ਜੀ, ਇੱਥੇ ਦੇ ਲੋਕੀ ਇਹ ਵੀ ਕਹਿੰਦੇ ਆ ਨੀਟੂ ਸ਼ਟਰਾਂ ਵਾਲੇ ਦੀ ਹਵਾ ਆ, ਉਹ ਵੀ 50 50, 100 100 ਦੇ ਕੇ ਕਹਿ ਦਿੰਦਾ ਜੀ ਮੇਰੀ ਹਵਾ ਮੇਰੀ। ਇਹੋ ਜਿਹੇ ਹਵਾਈ ਕਿਲੇ ਇਹਨਾਂ ਦੇ ਬਹੁਤ ਆਂਦੇ ਆ ਔਰ ਚਲੇ ਜਾਂਦੇ। ਆਮ ਆਦਮੀ ਪਾਰਟੀ 13-0 ਤੇ ਜਿੱਤੇਗੀ। ਜਲੰਧਰ ਦੇ ਵਿੱਚ ਪਵਨ ਕੁਮਾਰ ਟੀਨੂ ਜੀ ਭਾਰੀ ਬਹੁਮਤ ਦੇ ਨਾਲ ਜਿੱਤਣਗੇ, ਵਾਅਦਾ ਕਰਦੇ ਤੁਹਾਡੇ।
ਮੇਰਾ ਆਖਰੀ ਸਵਾਲ ਹੈ, ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀਆਂ ਦੋ ਵੀਡੀਓਜ਼ ਕਹਿੰਦੇ ਬਾਹਰ ਆ ਚੁੱਕੀਆਂ ਨੇ। ਹੁਣ ਇਹ ਪਹਿਲੀ ਵਾਰ ਤਾਂ ਕਦੀ ਹੋਇਆ ਨਹੀਂ ਹੈ, ਇਹੋ ਜਿਹੇ ਕਰੂਸ਼ੀਅਲ ਟਾਈਮ ਤੇ ਇਦਾਂ ਦੀ ਵੀਡੀਓ ਬਾਹਰ ਆਉਂਦੀ, ਕੀ ਆਮ ਆਦਮੀ ਪਾਰਟੀ ਕੋਈ ਐਕਸ਼ਨ ਕਰੇਗੀ?
ਦੇਖੋ, ਪਹਿਲੀ ਗੱਲ ਤੇ ਉਹ ਜਿਹੜੀ ਵੀਡੀਓ ਆਈ ਆ ਬਿਲਕੁਲ ਫੇਕ ਆ। ਜੇਕਰ ਉਹ ਸਹੀ ਹੋਈ ਤੇ ਆਮ ਆਦਮੀ ਪਾਰਟੀ ਜ਼ਰੂਰ ਕਾਰਵਾਈ ਕਰੇਗੀ, ਕਿਉਂਕਿ ਇਹ ਇਮਾਨਦਾਰ ਪਾਰਟੀ, ਅੱਛੇ ਲੋਕਾਂ ਦੀ, ਸਵੱਛ ਲੋਕਾਂ ਦੀ, ਸਾਫ਼ ਸੁਥਰੇ ਲੋਕਾਂ ਦੀ ਪਾਰਟੀ ਆ। ਮੈਂ ਫੇਰ ਕਹਿ ਰਿਹਾ, ਇਹ ਵੀਡੀਓ ਬਿਲਕੁਲ ਫੇਕ ਹੈ। ਇਹ ਸਿਰਫ ਚੁਣਾਵੀ ਤੌਰ ਦੇ ਉੱਤੇ ਇੱਕ ਸਟੰਟ ਖੇਡਿਆ ਗਿਆ, ਉਹ ਕਾਮਯਾਬ ਨਹੀਂ ਹੋਣਾ, ਕਿਉਂਕਿ ਲੋਕੀ ਆਮ ਆਦਮੀ ਪਾਰਟੀ ਨੂੰ, ਬਲਕਾਰ ਸਿੰਘ ਜੀ ਨੂੰ ਬਹੁਤ ਪਿਆਰ ਕਰਦੇ ਆ। Thank you.
Subscribe to One India channel and never miss an update.